ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। Moga ਦੇ ਵਿੱਚ ਹੋਣ ਵਾਲੀ ਰੈਲੀ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੀ ਆਪਸੀ ਫੁੱਟ ਹੋਈ ਜੱਗ ਜ਼ਾਹਰ। ਜੀ ਹਾਂ, ਇੱਕੀ ਜਨਵਰੀ ਨੂੰ Moga ਵਿੱਚ ਹੋਣ ਵਾਲੀ ਨਵਜੋਤ ਸਿੰਘ ਸਿੱਧੂ ਦੀ ਰੈਲੀ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੀ ਆਪ ਆਪਸੀ ਫੁੱਟ ਜੱਗ ਜ਼ਾਹਰ ਹੋ ਗਈ ਹੈ। ਦੱਸਦੀ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਪੂਰੇ ਪੰਜਾਬ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਇਸੇ ਪ੍ਰੋਗਰਾਮ ਦੇ ਤਹਿਤ Moga ਦੇ ਵਿੱਚ ਰੈਲੀ ਰੱਖੀ ਗਈ ਸੀ, ਜਿਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਆਪਸੀ ਫੁੱਟ ਜੱਗ ਜ਼ਾਹਰ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਦੋਨਾਂ ਪਾਰਟੀਆਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਇੱਕ ਧੜਾ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਦਾ ਹੈ ਤੇ ਦੂਸਰਾ ਧੜਾ ਮਾਲਵਿਕਾ ਸੂਦ ਦਾ ਹੈ। ਜਿੱਥੇ ਮਹੇਸ਼ ਇੰਦਰ ਸਿੰਘ ਨਿਹਾਲ ਸਿੰਘ ਵਾਲਾ ਦਾ ਕਹਿਣਾ ਹੈ ਕਿ ਜ਼ਿਲ੍ਹੇ ਦੀ ਕਾਂਗਰਸ ਇੱਕ ਹੈ ਤੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਇਸ ਰੈਲੀ ਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ, ਤੇ ਦੂਜੇ ਪਾਸੇ ਮਾਲਵਿਕਾ ਸੂਦ ਦਾ ਕਹਿਣਾ ਹੈ ਕਿ ਸਾਨੂੰ ਕਿਸੇ ਵੀ ਰੈਲੀ ਬਾਰੇ ਕੁਝ ਵੀ ਨਹੀਂ ਪਤਾ ਤੇ ਨਾ ਹੀ ਹਾਈ ਕਮਾਂਡ ਤੋਂ ਸਾਨੂੰ ਕੋਈ ਸੰਦੇਸ਼ ਮਿਲਿਆ। ਨਾਲ ਹੀ ਦੱਸ ਦਈਏ ਕਿ ਮਹੇਸ਼ਇੰਦਰ ਸਿੰਘ ਨੇ ਨਿਸ਼ਾਨੇ ਸਾਧੇ ਕਿਹਾ ਹੈ ਕਿ ਤੁਸੀਂ ਵੇਖ ਲਿਓ, ਇੱਕੀ ਜਨਵਰੀ ਵਾਲੇ ਦਿਨ ਇਹ ਸਾਰੇ ਲੋਕ ਜੋ ਮਨਾ ਕਰ ਰਹੇ ਨੇ ਉਹ ਸਟੇਜ ਤੇ ਬੈਠੇ ਮਿਲਣਗੇ।
ਇਹ ਜਿਹੜੀ ਰੈਲੀ ਕਰ ਰਹੇ ਹੈ, ਜੇ ਆਪਾਂ ਧਿਆਨ ਨਾਲ ਇਸ ਬਾਰੇ ਦੇਖੀਏ ਵੀ, ਪੜ੍ਹੀਏ ਵੀ, ਸੁਣੀਏ ਵੀ, ਇਹ ਪੰਜਾਬ ਪ੍ਰਦੇਸ਼ ਕਾਂਗਰਸ ਦੀ ਰੈਲੀ ਨਹੀਂ ਹੈ। ਇਹ ਜਿਹੜੀ ਰੈਲੀ ਹੈ, ਉਹਨਾਂ ਨੇ ਆਪਣੇ ਵੇ 'ਤੇ ਇਨਵਾਈਟ ਕਰਕੇ ਸਿੱਧੂ ਜੀ ਦੀ ਰੈਲੀ ਦਾ ਇਸ ਨੂੰ ਨਾਂ ਦਿੱਤਾ ਗਿਆ ਹੈ। ਔਰ ਇਸ ਵਿੱਚ ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕੋਈ ਮੈਸੇਜ ਨਹੀਂ ਆਇਆ ਕਿ ਉਹਨਾਂ ਵਿੱਚੋਂ ਕੋਈ ਆ ਰਿਹਾ ਜਾਂ ਸਾਨੂੰ ਉੱਥੇ ਜਾਣਾ ਚਾਹੀਦਾ। ਜੇ ਕਾਂਗਰਸ ਦੀ ਰੈਲੀ ਹੋਏਗੀ, ਅਸੀਂ ਸਾਰੇ ਕਾਂਗਰਸ ਦੇ ਸਿਪਾਹੀ ਹਾਂ, ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਤੋਂ ਮੈਸੇਜ ਆਏਗਾ, ਅਸੀਂ ਸਾਰੇ ਹੀ ਉੱਥੇ ਜਾਵਾਂਗੇ। ਜੇ ਕੋਈ ਆਪਣੀ ਇੰਡੀਵਿਜੂਅਲ ਕੋਈ ਰੈਲੀ ਕਰ ਰਿਹਾ ਸਿੱਧੂ ਸਾਹਿਬ ਦੀ ਜਾਂ ਕਿਸੇ ਹੋਰ ਦੀ, ਤਾਂ ਉੱਥੇ ਸਾਡਾ ਜਾਣਾ ਬਣਦਾ ਵੀ ਨਹੀਂ ਹੈ। ਅਸੀਂ ਕਾਂਗਰਸ ਦੇ ਸੱਚੇ ਸਿਪਾਹੀ ਹਾਂ, ਅਸੀਂ ਸਾਰੇ ਹਾਂ, ਔਰ ਕਾਂਗਰਸ ਨੂੰ ਮਜ਼ਬੂਤ ਕਰਨਾ ਔਰ ਕਾਂਗਰਸ ਨੂੰ ਉੱਪਰ ਲੈ ਕੇ ਜਾਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਇਸੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਜੇ ਕਾਂਗਰਸ ਦੀ ਰੈਲੀ ਹੁੰਦੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਜੀ ਆਉਂਦੇ, ਆਫਿਸ ਬੀਅਰਰ ਆਉਂਦੇ, ਇੱਥੇ ਆ ਕੇ ਮੀਟਿੰਗ ਕਰਦੇ ਔਰ ਸਾਨੂੰ ਸਾਰਿਆਂ ਨੂੰ ਮੈਸੇਜ ਦਿੰਦੇ, ਤਾਂ ਸਾਡਾ ਸਾਰਿਆਂ ਦਾ ਜਾਣਾ ਉੱਥੇ ਬਣਦਾ ਸੀ।
ਬਟ ਉਹਨਾਂ ਦਾ ਕਹਿਣਾ ਜੀ ਅਸੀਂ ਵੀ ਕਾਂਗਰਸੀ ਹਾਂ, ਸਾਨੂੰ ਉੱਪਰੋਂ ਕੋਈ ਮੈਸੇਜ ਨਹੀਂ ਆਇਆ ਵੀ ਇਸ ਤਰ੍ਹਾਂ ਦੀ ਕੋਈ ਰੈਲੀ ਨਾ ਕਰੋ।
ਬਿਲਕੁਲ। ਨਹੀਂ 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 ਨਹੀਂ,
ਕਹਿੰਦੇ ਕਾਂਗਰਸ ਦੀ ਮਜ਼ਬੂਤੀ ਲਈ ਜਿਹੜਾ ਹੈ ਕਦੇ ਹਾਈ ਕਮਾਂਡ ਇਹ ਕਹਿੰਦੀ ਨਹੀਂ ਕਿ ਅ, ਇਹੋ ਜਿਹੀਆਂ ਰੈਲੀਆਂ ਨਾ ਕਰੋ।
ਦੇਖੋ ਪਲੀਜ਼, ਮੈਂ ਇਹ ਤੁਹਾਨੂੰ ਦੱਸਣਾ ਚਾਹ ਰਹੀ ਹਾਂ, ਇਹ ਸਭ ਕਾਂਗਰਸ ਨੂੰ ਕਮਜ਼ੋਰ ਕਰਨ ਦਾ ਇਹ ਸਕੀਮਾਂ ਹੈਗੀਆਂ, ਜਿਸ ਵਿੱਚ ਅਸੀਂ ਕਾਂਗਰਸੀ ਜਿਹੜੇ ਆ, ਅਸੀਂ ਇਸ ਵਿੱਚ ਨਹੀਂ ਆਉਣ ਵਾਲੇ ਹਾਂ।
ਫਿਰ ਕਾਰਨ ਕੀ ਹੈ ਜੀ ਹਾਈ ਕਮਾਂਡ ਦਖਲ ਨਹੀਂ ਦੇ ਰਹੀ ਇਹਦੇ ਵਿੱਚ?
ਹਾਈ ਕਮਾਂਡ ਪੂਰਾ ਦਖਲ ਦੇ ਰਹੀ ਹੈ। ਪੰਜਾਬ ਦੇ ਪ੍ਰਭਾਰੀ ਵੀ ਆਏ ਸੀ, ਅਸੀਂ ਸਾਰੇ ਉਸ ਮੀਟਿੰਗ 'ਚ ਪ੍ਰੈਜ਼ੈਂਟ ਸੀਗੇ। ਉਸ ਦੇ ਵਿੱਚ ਵੀ ਜਿਹੜੀ ਇਸ ਤੋਂ ਪਹਿਲਾਂ ਇਹ ਰੈਲੀਆਂ ਕਰ ਚੁੱਕੇ ਸੀ, ਉਸ ਦੇ ਬਾਰੇ ਵੀ ਓਪਨਲੀ ਡਿਸਕਸ਼ਨ ਹੋਇਆ ਔਰ ਓਪਨਲੀ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਭਾਰੀ ਦਵਿੰਦਰ ਜੀ ਨੂੰ ਦੱਸੀਆਂ ਗਈਆਂ, ਔਰ ਉਹਨਾਂ ਨੇ ਇਹ ਕਿਹਾ ਕਿ ਮੈਂ ਇਹ ਸਾਰੀਆਂ ਗੱਲਾਂ ਜਾ ਕੇ ਉੱਪਰ ਹਾਈ ਕਮਾਂਡ ਨੂੰ ਦੱਸਾਂਗਾ।
ਕਾਂਗਰਸ ਨੂੰ ਕਮਜ਼ੋਰ ਕੌਣ ਕਰ ਰਿਹਾ? ਨਵਜੋਤ ਸਿੰਘ ਸਿੱਧੂ ਕਰ ਰਿਹਾ?
ਕਾਂਗਰਸ ਨੂੰ ਕਮਜ਼ੋਰ ਇਹੋ ਜਿਹੇ ਲੋਕ ਹੀ ਕਰ ਰਹੇ, ਮੈਂ ਕਿਸੇ ਦਾ ਇੱਕ ਪਾਰਟੀਕੂਲਰ ਨਾਂ ਨਹੀਂ ਲੈਂਦੀ। ਜੇ ਐਤਕੀ ਨਵਜੋਤ ਸਿੰਘ ਸਿੱਧੂ ਨੇ ਇੱਥੇ ਰੈਲੀ ਕੀਤੀ ਹੈ, ਕਦੇ ਉਹ ਕਿਤੇ ਹੋਰ ਕਰ ਰਿਹਾ, ਇਸੇ ਤਰ੍ਹਾਂ ਕੁਝ ਹੋਰ ਵੀ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਕਿ ਸਾਡੀ ਕਾਂਗਰਸ ਨੂੰ ਇਹ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਬੜਾ ਦੁੱਖ ਆਉਂਦਾ ਕਿ ਇਸ ਵਕਤ ਦੇਸ਼ ਨੂੰ ਸਾਨੂੰ ਇੱਕ ਮਜ਼ਬੂਤ ਕਾਂਗਰਸ ਪਾਰਟੀ ਦੀ ਜ਼ਰੂਰਤ ਹੈ ਔਰ ਕਾਂਗਰਸ ਪਾਰਟੀ ਅੱਗੇ ਵੀ ਆ ਰਹੀ ਹੈ। ਰਾਹੁਲ ਗਾਂਧੀ ਜੀ ਨੇ ਜੋ ਪੰਜਾਬ ਯਾਤਰਾ ਕੀਤੀ ਜਾਂ ਹੁਣ ਉਹ ਭਾਰਤ ਭ੍ਰਮਣ ਕਰ ਰਹੇ ਹੈ, ਕਿ ਉਹ ਇਸ ਲਈ ਕਰ ਰਹੇ ਕਿ ਅਸੀਂ ਇਸ ਤਰ੍ਹਾਂ ਆਪਣੀ ਮਰਜ਼ੀ ਦੇ ਨਾਲ ਰੈਲੀਆਂ ਕਰਦੇ ਫਿਰੀਏ ਔਰ ਅਸੀਂ ਆਪਣੇ ਕਾਂਗਰਸ ਨੂੰ ਅਸੀਂ ਇੱਕ, ਜਿਵੇਂ ਹੁਣ ਤੁਸੀਂ ਕਿਹਾ ਕਿ ਕਾਂਗਰਸ ਨੂੰ ਅਸੀਂ ਵੰਡਦੇ ਫਿਰੀਏ। ਦੇਸ਼ ਨੂੰ ਇਸ ਵਕਤ ਜ਼ਰੂਰਤ ਹੈ ਇੱਕ ਮਜ਼ਬੂਤ ਸਰਕਾਰ ਬਣੇ, ਮੁਕਾਬਲਾ ਕਰੇ ਬੀਜੇਪੀ ਤੇ ਦੂਸਰੀਆਂ ਪਾਰਟੀਆਂ ਦਾ। ਜਿਹੜਾ ਇਹ ਗੱਠਜੋੜ ਦੀਆਂ ਵੀ ਗੱਲਾਂ ਹੋ ਰਹੀਆਂ ਨਾ, ਉਹ ਇਸ ਲਈ ਹੋ ਰਹੀਆਂ ਕਿ ਅਸੀਂ ਪੰਜਾਬ ਸਾਰੇ ਲੀਡਰ ਇਕੱਠੇ ਹੋ ਕੇ, ਸਾਰੇ ਪਾਰਟੀਆਂ ਦੇ ਇਕੱਠੇ ਹੋ ਕੇ ਆਪਣੀ ਪਾਰਟੀ ਇੱਕ ਇਹੋ ਜਿਹੀ ਮਜ਼ਬੂਤ ਬਣਾਈਏ ਜਿਹੜੇ ਕਿ ਜਿਹੜਾ ਸਾਡੇ ਦੇਸ਼ ਨੂੰ ਖਤਰਾ ਹੋ ਰਿਹਾ ਧਰਮ ਦੇ ਨਾਂ 'ਤੇ ਕਹਿ ਲਓ, ਜਿਸ ਦੇ ਨਾਂ 'ਤੇ ਕਹਿ ਲਓ, ਜੋ ਬੀਜੇਪੀ ਸਰਕਾਰ ਤੋਂ ਸਾਨੂੰ ਖਤਰਾ ਹੋ ਰਿਹਾ ਉਸ ਦਾ ਅਸੀਂ ਮੁਕਾਬਲਾ ਕਰ ਪਾਈਏ।
ਜ਼ਿਲ੍ਹਾ
ਪਰ ਮੈਮ ਪਰ ਮੈਮ ਤੁਸੀਂ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਨੇ ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ। ਅੱਜ ਤੁਸੀਂ ਕਹਿ ਰਹੇ ਹੋ, ਤੁਹਾਡੀ ਤੁਹਾਡੀ ਇੱਕ ਇੰਟਰਵਿਊ ਚੱਲੀ ਸੀਗੀ, ਉਹਨਾਂ ਦੇ ਤੁਸੀਂ ਕਿਹਾ ਸੀਗਾ
ਮੇਰਾ ਖਿਆਲ ਹੈ ਕਿ ਉਸ ਜੀ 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 ਮੈਂ ਇਹ ਜ਼ਰੂਰ ਕਹੀ ਸੀ, ਉਸ ਵਕਤ ਨਵਜੋਤ ਸਿੱਧੂ ਨੇ ਇਹ ਇਹ ਕੰਮ ਕਰਨੇ ਸ਼ੁਰੂ ਨਹੀਂ ਕੀਤੇ ਸੀ।
ਤੁਸੀਂ ਕੀ
ਨੇ ਹੁਣ ਤੋੜ
You
ਇਹ
ਰਹੇ ਜੀ ਉਹ,
ਰਿਮੈਂਬਰ?
ਤੁਸੀਂ ਮੈਡਮ, ਤੁਸੀਂ ਕੀ ਸਮਝਦੇ ਹੋ, ਹਿੱਸਾ ਨਹੀਂ ਕਾਂਗਰਸ ਦਾ?
ਹੁਣ ਤੋੜ ਰਹੇ ਜੀ ਉਹ।
ਬਿਲਕੁਲ ਹੰਡਰਡ ਪਰਸੈਂਟ ਹਿੰਸਾ ਹੈ, ਪਰ ਅਨੁਸ਼ਾਸਨ ਚ ਮੈਂ ਇਹ ਕਹਿ ਰਹੀ ਹਾਂ ਅਨੁਸ਼ਾਸਨ ਵਿੱਚ ਰਹਿਣ ਦੀ ਜ਼ਰੂਰਤ ਹੈ।
ਤੇ ਫਿਰ ਕਿਉਂ ਇਸ ਤਰ੍ਹਾਂ ਦੀ ਦੋ ਫੜ? ਫਿਰ ਪਾਰਟੀ ਹਾਈ ਕਮਾਂਡ ਕਿਉਂ ਨਹੀਂ ਕਰ ਰਹੀ?
ਨਵਜੋਤ ਸਿੰਘ ਸਿੱਧੂ, ਜਿਵੇਂ ਹੁਣੇ ਮਾਲਵਿਕਾ ਨੇ ਵੀ ਕਿਹਾ, ਮੈਂ ਵੀ ਔਰ ਅਸੀਂ ਸਾਰੇ ਕਾਂਗਰਸ ਪਾਰਟੀ ਉਹਨਾਂ ਨੂੰ ਇੱਕ ਮਜ਼ਬੂਤ ਅਸੀਂ ਲੀਡਰ ਮੰਨਦੇ ਸੀ, ਪਰ ਲੀਡਰ ਨੂੰ ਵੀ ਅਨੁਸ਼ਾਸਨ ਦੇ ਵਿੱਚ ਰਹਿਣ ਦੀ ਜ਼ਰੂਰਤ ਹੈ ਨਾ।
ਬਟ ਉਹ ਵੀ
ਦੇਖੋ, ਜੋ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਦੋਂ ਸਿੱਧੂ ਜੀ ਪ੍ਰਧਾਨ ਸੀ, ਜੋ ਕਹਿੰਦੇ ਸੀ ਉਹਦੇ ਮੁਤਾਬਕ ਸਾਰਾ ਪੰਜਾਬ ਦੀ ਕਾਂਗਰਸ ਚੱਲਦੀ ਸੀ। ਪਰ ਜਦੋਂ ਹੁਣ ਰਾਜਾ ਵੜਿੰਗ ਹੈਗੇ ਆ, ਦੂਸਰੇ ਸਾਡੇ ਲੀਡਰ ਹੈ, ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਚੱਲਣਾ ਚਾਹੀਦਾ। On that day I really gave that statement. ਮੈਨੂੰ ਅਜੇ ਵੀ ਯਾਦ ਹੈ ਕਿ ਨਵਜੋਤ ਸਿੱਧੂ ਇੱਕ ਬਹੁਤ ਅੱਛੇ ਲੀਡਰ ਹੈ, ਕਾਂਗਰਸ ਦੇ ਲੀਡਰ ਹੈ। ਪਰ ਜਦੋਂ ਤੋਂ ਉਹਨਾਂ ਨੇ ਅਲੱਗ ਹੋ ਕੇ ਮਤਲਬ ਪੰਜਾਬ ਦੇ ਜਿਹੜੇ ਪੀਪੀਸੀ ਨੂੰ ਇਗਨੋਰ ਕਰਕੇ ਆਪਣੇ ਇੰਡੀਵਿਜੂਅਲੀ ਜਾਣਾ ਸ਼ੁਰੂ ਕਰ ਦਿੱਤਾ। ਹੁਣ ਜਿਵੇਂ ਮਾਲਵਿਕਾ ਨੇ ਹੀ ਦੱਸਿਆ, ਜੇ ਉਹ ਪੰਜਾਬ ਪ੍ਰਦੇਸ਼ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਇਸ ਤਰ੍ਹਾਂ ਦੀਆਂ ਮੀਟਿੰਗ ਨਹੀਂ ਕਰਨਗੇ ਤਾਂ ਤੁਸੀਂ ਦੇਖੋ ਫਿਰ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਸੀਂ ਤਾਂ ਇੱਕ ਸਿਪਾਹੀ ਹਾਂ, ਜੋ ਸਾਨੂੰ ਉੱਪਰੋਂ ਹੁਕਮ ਆਏਗਾ ਅਸੀਂ ਉਹੀ ਕਰਾਂਗੇ।
ਪਰ ਲੱਗ ਨਹੀਂ ਰਿਹਾ ਮੈਮ ਇੱਕ ਸਿਪਾਹੀ ਆ ਸਾਰੇ,
ਮੈਡਮ ਜਦੋਂ
ਕਿਉਂ?
ਨਹੀਂ ਲੱਗ ਰਿਹਾ, ਕਿਉਂਕਿ ਅੱਜ ਦੀਆਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਹੈਗੀਆਂ, ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ,
ਇਹ ਤਾਂ ਤੁਹਾਡਾ ਵਹਿਮ ਹੈ ਜੀ। ਤੁਸੀਂ ਦੇਖਣਾ ਇਹ ਸਾਰੀ ਘਬਰਾਹਟ ਹੀ ਤਾਂ ਹੋ ਰਹੀ ਹੈ ਕਿ ਜਦੋਂ ਕਾਂਗਰਸ ਪਾਰਟੀ ਸਾਡੀ ਮਜ਼ਬੂਤੀ ਦੇ ਨਾਲ ਹੁਣ ਅੱਗੇ ਆ ਰਹੀ ਹੈ। ਤੁਸੀਂ ਦੇਖੋ, ਰਾਹੁਲ ਗਾਂਧੀ ਜੀ ਦੀ ਯਾਤਰਾ ਦੇ ਨਾਲ ਪਾਰਟੀ ਬਹੁਤ ਮਜ਼ਬੂਤ ਹੋਈ।
ਮੈਡਮ, ਜਦੋਂ ਸਿੱਧੂ ਸਾਹਿਬ ਰੈਲੀ ਕਰ ਰਹੇ ਆ, ਹਾਈ ਕਮਾਂਡ ਨੇ ਉਹਨਾਂ ਨੂੰ ਮਨਾ ਨਹੀਂ ਕੀਤਾ, ਫਿਰ ਤੁਸੀਂ ਕਿਉਂ ਵਿਰੋਧ ਕਰਦੇ ਹੋ?
ਤੁਹਾਨੂੰ ਕੀ ਪਤਾ ਮਨਾ ਕੀਤਾ ਕਿ ਨਹੀਂ ਕੀਤਾ?
ਨਹੀਂ, ਫਿਰ ਮੈਂ ਰੈਲੀ
ਨਹੀਂ, ਹੁਣ ਰੈਲੀਆਂ ਮੈਂ
How we can say it ਕਿ ਮਨਾ ਕੀਤਾ ਕਿ ਨਹੀਂ ਕੀਤਾ?
ਤਾਂ ਕਾਂਗਰਸ ਰੈਲੀ ਤਾਂ ਕਾਂਗਰਸ ਦੇ ਬੈਨਰ
ਹੁਣ ਅਸੀਂ ਅਸੀਂ ਜੋ ਕਾਹਦੇ ਕਾਹਦੇ ਕਾਂਗਰਸ ਦੇ
ਰੈਲੀ ਤਾਂ ਕਾਂਗਰਸ ਦੇ ਹਿੱਤ 'ਚ ਹੋ ਰਹੀ ਹੈ ਨਾ ਜੀ, ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਹੈ।
ਓਏ ਖੜ ਜਾ ਇੱਕ ਮਿੰਟ।
ਪੰਜਾਬ ਦੇ ਵਿੱਚ, ਖੈਰ ਇਸ ਕਰਕੇ ਮੈਂ ਤੁਹਾਡੇ ਨਾਲ, ਅਸੀਂ ਸਾਰੇ ਕਾਂਗਰਸੀ ਅਸੀਂ ਨਹੀਂ ਸਹਿਮਤ ਹੈਗੇ।
ਅਸੀਂ ਉਦੋਂ ਹੀ ਉਸ ਪਾਰਟੀ ਉਸ ਮੀਟਿੰਗ 'ਚ ਜਾਵਾਂਗੇ ਜਦੋਂ ਸਾਨੂੰ ਉੱਪਰੋਂ ਹੁਕਮ ਆਏਗਾ, ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਅਹੁਦੇਦਾਰ ਆ ਉਸ ਵਿੱਚ ਸ਼ਾਮਲ ਹੋਣਗੇ।
ਨਹੀਂ, ਜੇ ਤੁਹਾਨੂੰ ਇਨਵੀਟੇਸ਼ਨ ਨਹੀਂ ਆਇਆ, ਕੋਈ ਨਹੀਂ ਜਾਏਗਾ ਜੀ।
Moga ਜਿਹੜੀ ਇੱਕੀ ਨੂੰ ਰੈਲੀ ਹੋਣੀ ਆ, ਉਦੋਂ ਪਹਿਲਾਂ ਵੀ ਸਿੱਧੂ ਸਾਹਿਬ ਨੇ ਕਿੰਨੀਆਂ ਪੰਜਾਬ 'ਚ ਰੈਲੀਆਂ ਕੀਤੀਆਂ, ਬਰਨਾਲਾ, ਬਠਿੰਡਾ, ਤੇ ਹਾਈ ਕਮਾਂਡ ਨੇ ਕੁਝ ਨਹੀਂ ਕੀਤਾ ਅਜੇ ਤੱਕ।
ਤਾਈਓ ਤਾਂ ਤਾਈਓ ਤਾਂ ਅਸੀਂ ਤੁਹਾਨੂੰ ਕੀ ਪਤਾ ਕੀਤਾ ਕਿ ਨਹੀਂ ਕੀਤਾ? ਉਹਨਾਂ ਦੀ ਬੜੀ ਵਾਰੀ ਐਕਸਪਲੇਨੇਸ਼ਨ ਹੋ ਚੁੱਕੀ ਹੈ।
ਜੇ ਕੀਤਾ ਹੁੰਦਾ ਫਿਰ ਉਹਦੀ ਜ਼ਰੂਰਤ ਹੀ ਨਾ ਪੈਂਦੀ ਆ ਕਿਤੇ ਦੀ ਰੈਲੀ ਰੱਖਣ ਦੀ।
ਦੇਖੋ ਦੇਖੋ ਮੈਂ ਇੱਕ ਗੱਲ ਦੱਸ ਦੇਖੋ ਪਲੀਜ਼, ਮੈਂ ਇੱਕ ਗੱਲ ਤੁਹਾਨੂੰ ਦੱਸ ਰਹੀ ਹਾਂ, ਦੱਸਣਾ ਚਾਹ ਰਹੀ ਹਾਂ, ਜਦੋਂ ਵੀ ਸਿੱਧੂ ਜੀ ਨੇ ਗਲਤ ਕੰਮ ਕੀਤਾ ਜਾਂ ਸਾਡੇ ਮੁਤਾਬਕ ਕਾਂਗਰਸ ਦਾ ਲੱਗਿਆ, ਇੱਕ ਸੈਕਿੰਡ ਪਲੀਜ਼, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਜੇ ਉਹਨੇ ਪਾਰਟੀ 'ਚ ਰਹਿਣਾ, ਕਾਂਗਰਸ 'ਚ ਰਹਿਣਾ ਸੀ ਤਾਂ।
ਉਸੇ ਵਕਤ ਹੀ ਜਿਹੜਾ ਹੁੰਦਾ ਹੈਗਾ, ਸਾਡੀ ਜਿਹੜੇ ਹਾਈ ਕਮਾਂਡ ਨੇ ਉਸੇ ਵੇਲੇ ਇਸ ਤੇ ਨੋਟਿਸ ਲਿੱਤਾ ਔਰ ਉਸ ਤੇ ਐਕਸ਼ਨ ਕੀਤਾ ਔਰ ਦਵਿੰਦਰ ਯਾਦਵ ਜੀ ਨੂੰ ਭੇਜਿਆ ਕਿ ਤੁਸੀਂ ਸਾਰੀ ਸਿਚੁਏਸ਼ਨ ਦਾ ਪੂਰਾ ਜਾਇਜ਼ਾ ਲਓ ਔਰ ਫਿਰ ਉਸ ਤੋਂ ਬਾਅਦ ਮੈਨੂੰ ਰਿਪੋਰਟ ਕਰੋ।
ਮੈਡਮ, ਹੁਣ ਵੀ ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਲਗਾਤਾਰ ਸਿੱਧੂ ਜੀ ਹਲਕਿਆਂ 'ਚ ਜਾ ਰਹੇ ਆ, ਪਰ ਫਿਰ ਵੀ ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ ਉਹਨਾਂ ਦੇ ਖਿਲਾਫ?
ਤੁਹਾਨੂੰ ਕੀ ਪਤਾ ਲਿਆ ਜਾ ਰਿਹਾ ਕਿ ਨਹੀਂ ਲੈ ਕੇ ਜਾ ਰਿਹਾ, ਇਹ ਤਾਂ ਜਦੋਂ ਹੋਏਗਾ।
ਅੱਜ ਬਿੱਟੂ ਜੀ ਨੇ ਵੀ ਕਿਹਾ ਵੀ ਜੇਕਰ ਇਹਨਾਂ ਨੂੰ ਨਹੀਂ
ਨੈਕਸਟ ਕਰਵਾ ਆਪਾਂ ਅੱਗੇ ਨੈਕਸਟ ਪੁੱਛ ਲੈਂਦੇ।
ਸਾਨੂੰ ਤੇ ਲਿਆ ਜਾਂਦਾ।
So we are we are working hard on that ਕਿ ਸਾਡੀ ਪਾਰਟੀ ਮਜ਼ਬੂਤ ਰਵੇ, ਕਮਜ਼ੋਰ ਨਾ ਹੋਵੇ।
ਦੇਖੋ ਭਾਈ ਸਾਹਿਬ, ਇੱਕੀ ਤਰੀਕ ਨੂੰ, ਇੱਕੀ ਜਨਵਰੀ ਨੂੰ ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋ ਰਹੀ ਹੈ। ਜਿਹੜੇ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਸੂਬੇ ਦੇ, ਸਰਦਾਰ ਨਵਜੋਤ ਸਿੰਘ ਸਿੱਧੂ, ਉਹ ਸ਼ਮੂਲੀਅਤ ਕਰ ਰਹੇ ਉਹਦੇ 'ਚ। ਉਹਨਾਂ ਨਾਲ ਹੋਰ ਵੀ ਕਈ ਸੀਨੀਅਰ ਆਗੂਆਂ ਦੇ ਆਉਣ ਦੀ ਉਮੀਦ ਹੈ ਜਿਹੜੇ ਕਿ ਉਹਨਾਂ ਦੇ ਨਾਲ ਆਉਣਗੇ। ਔਰ ਦੂਸਰੀ ਗੱਲ ਰਹੀ ਹਲਕਾ ਇੰਚਾਰਜ ਦੀ, ਇਹ ਕੋਈ ਮੈਂ ਵਿਅਕਤੀਗਤ ਤੌਰ 'ਤੇ ਨਹੀਂ ਕਹਿੰਦਾ, ਕੋਈ ਮੇਰੀ ਬਣਾਈ ਹੋਈ ਗੱਲ ਨਹੀਂ ਗੀ। ਤੁਸੀਂ ਕਾਂਗਰਸ ਦਾ ਸੰਵਿਧਾਨ ਪੜ੍ਹ ਕੇ ਦੇਖ ਸਕਦੇ ਹੋ, ਇੰਟਰਨੈਟ 'ਤੇ ਤੁਹਾਨੂੰ ਮਿਲ ਜੂਗਾ, ਉਹਦੀ P D F file download ਕਰ ਲਓ। ਕਾਂਗਰਸ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ ਹੁੰਦੀ। ਔਰ ਜਿਹੜਾ ਬੰਦਾ ਕਾਂਗਰਸ ਨੂੰ ਪਿਆਰ ਕਰਦਾ, ਕਾਂਗਰਸ ਨਾਲ ਜੁੜਿਆ, ਇਹ ਸਾਡੇ ਪ੍ਰਧਾਨ ਸਾਹਿਬ ਅਤੇ ਕਾਂਗਰਸ ਦੇ ਹੋਰ ਆਲਾ ਆਗੂ ਵੀ ਕਹਿ ਚੁੱਕੇ ਆ ਵੀ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਵੀ ਇਕੱਠ ਕਰ ਸਕਦਾ, ਕੋਈ ਵੀ ਕੰਮ ਕਰ ਸਕਦਾ ਅਤੇ ਕੋਈ ਵੀ ਰੈਲੀ ਕਰ ਸਕਦਾ। ਇਸ ਗੱਲ 'ਤੇ ਉਹ ਬਹੁਤ ਸਪਸ਼ਟ ਬਿਆਨ ਦੇ ਚੁੱਕੇ ਨੇ। ਔਰ ਜਿੱਥੋਂ ਤੱਕ ਇਸ ਤੋਂ ਇਲਾਵਾ ਗੱਲ ਹੈ, ਸਾਨੂੰ ਕਾਂਗਰਸ ਦੇ ਦਫ਼ਤਰੋਂ, ਹਾਈ ਕਮਾਂਡ ਤੋਂ, ਦਿੱਲੀਓਂ ਜਾਂ ਚੰਡੀਗੜ੍ਹੋਂ ਕੋਈ ਐਸਾ ਮੈਸੇਜ ਨਹੀਂ ਲੱਗਿਆ ਵੀ ਤੁਸੀਂ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਜਾਂ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਕੰਮ ਨਹੀਂ ਕਰਨਾ ਜਾਂ ਤੁਸੀਂ ਇਕੱਠ ਨਹੀਂ ਕਰ ਸਕਦੇ। ਜਿਹੜੇ ਲੋਕ ਇੱਥੇ ਬੈਠੇ ਨੇ, ਸਾਡੇ ਸਾਬਕਾ ਮੇਅਰ ਸਨ ਭੈਣ ਜੀ ਨਿਕਿਤਾ ਭੱਲਾ ਜੀ, ਉਹਨਾਂ ਦੇ ਹਸਬੈਂਡ ਭੱਲਾ ਸਾਹਿਬ ਇੱਥੇ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਬੈਠੇ ਨੇ, ਚੀਮਾ ਸਾਹਿਬ ਸਾਡੇ ਬਹੁਤ ਸੀਨੀਅਰ ਆਗੂ ਨੇ, ਉਹ ਬੈਠੇ ਨੇ। ਪਿਛਲੇ ਇਲੈਕਸ਼ਨਾਂ 'ਚ ਕਾਂਗਰਸ ਦੀ ਖਾਤਰ ਬਹੁਤ ਜਦੋਜਹਿਦ ਕੀਤੀ, ਮਿਹਨਤ ਕੀਤੀ, ਸਰਦਾਰ ਬਲਬੀਰ ਸਿੰਘ ਤੂਰ ਬੈਠੇ ਨੇ। ਸਾਡੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪ੍ਰਧਾਨ ਨੇ ਔਰ ਕਾਂਗਰਸ ਦੇ ਜਿੰਨੇ ਸਰਪੰਚ ਨੇ ਉਹ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ ਬਾਈ ਸਿਮਰਜੀਤ ਸਿੰਘ ਜੀ ਰਿੱਕੀ ਸਾਹਿਬ। ਸਾਡੇ ਮਹਿਲਾ ਕਾਂਗਰਸ 'ਚੋਂ ਭੈਣ ਜੀ ਬੈਠੇ ਨੇ ਰਵਿੰਦਰ ਬਜਾਜ ਜੀ, ਇਹ ਬੈਠੇ ਆ, ਸੂਦ ਸਾਹਿਬ ਬੈਠੇ ਆ। ਇਹ ਸਾਰੇ ਤਮਾਮ ਉਹ ਲੋਕ ਨੇ ਜਿਹੜੇ ਵੱਖ-ਵੱਖ ਸਮਿਆਂ 'ਤੇ ਕਾਂਗਰਸ ਦੇ ਅਹੁਦੇਦਾਰ ਵੀ ਰਹੇ ਨੇ ਔਰ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੰਮ ਵੀ ਕਰਦੇ ਰਹੇ ਨੇ। ਇਹ ਆਪਦੇ ਆਪ 'ਚ ਕਾਂਗਰਸੀ ਹੈ।
ਤੇ ਪੀਪੀਸੀ ਮੈਂਬਰ ਜਿਹੜੇ ਕਹਿ ਰਹੇ ਨੇ, ਕਹਿੰਦੇ ਸਿੱਧੂ ਸਾਹਿਬ ਦੀ ਪਰਸਨਲ ਰੈਲੀ ਹੈ, ਇਹਦੇ ਨਾਲ ਕਾਂਗਰਸ ਦਾ ਕੋਈ ਲੈਣਾ ਦੇਣਾ ਨਹੀਂ।
ਭਾਈ ਸਾਹਿਬ, ਉਹ ਉਹੀ ਜਾਣਨ ਉਹ ਕਿਉਂ ਕਹਿੰਦੇ ਨੇ, ਉਹਦਾ ਸਪਸ਼ਟੀਕਰਨ ਤਾਂ ਉਹੀ ਦੇ ਸਕਦੇ ਨੇ।
ਤੁਹਾਨੂੰ ਲੱਗ ਰਿਹਾ ਕਿ ਲੋਕਾਂ ਦੀ ਲੀਡਰਸ਼ਿਪ ਹੈ ਜਿਹੜੀ ਉਹ?
ਔਰ ਮੈਨੂੰ ਤਾਂ ਇੱਕ ਸ ਸਮਾਂ ਸੀ ਜਦੋਂ ਇਹ ਸਾਰੇ ਬੰਦੇ ਸਿੱਧੂ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸੀਗੇ, ਤੇ ਉਹ ਇਹ ਬਿਆਨ ਕਿਉਂ ਦਿੰਦੇ ਆ? ਉਹ ਤਾਂ ਉਹਦਾ ਸਪਸ਼ਟੀਕਰਨ ਉਹ ਹੀ ਦੇ ਸਕਦੇ ਨੇ।
ਤੇ ਲੱਗਦਾ ਲੋਕਲ ਲੀਡਰਸ਼ਿਪ ਜਿਹੜੀ ਹੈ ਰੈਲੀ ਦੇ ਵਿੱਚ ਸ਼ਾਮਲ ਹੋਏਗੀ?
ਬਿਲਕੁਲ ਹੋਏਗੀ ਜੀ, ਲੀਡਰਸ਼ਿਪ ਲੋਕ ਵਰਕਰਾਂ ਨਾਲ ਹੀ ਹੁੰਦੀ ਹੈ।
ਕੋਈ ਇਨਵੀਟੇਸ਼ਨ
ਗੱਲ ਗੱਲ ਹੋਈ
ਵਰਕਰਾਂ
ਇਨਵੀਟੇਸ਼ਨ ਦਿੱਤੇ ਸਰ ਤੁਸੀਂ ਵਿਅਕਤੀਗਤ ਤੌਰ ਤੇ?
ਤੁਹਾਡੀ ਕਿਸੇ ਨਾਲ?
ਇਨਵੀਟੇਸ਼ਨ ਦੇਖੋ, ਜਿਹੜੇ ਤੁਸੀਂ ਫੋਟੋ ਦੀ ਗੱਲ ਕੀਤੀ ਸੀ ਪਹਿਲਾਂ, ਮੈਂ ਉਹ ਵੀ ਸਪਸ਼ਟ ਕਰ ਦਿਆਂ। ਇਹ ਜਿਹੜਾ ਫੋਟੋ ਲੱਗੀ ਹੈ ਕਿਸੇ ਦੀ, ਕਿਸੇ ਵੀ ਵਿਅਕਤੀ ਦੀ, ਉਹ ਸਿੱਧੂ ਸਾਹਿਬ ਕੰਨੀਓਂ ਲਾਈ ਗਈ ਹੈ। ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲਸ ਨੇ ਜਿਹੜੇ, ਤੇ ਖਾਸ ਤੌਰ 'ਤੇ ਫੇਸਬੁੱਕ ਆ, ਉਹਦੇ 'ਤੇ ਇੱਕੀ ਦੀ ਰੈਲੀ ਦਾ ਆਪਦਾ ਪੋਸਟਰ ਜਾਰੀ ਕੀਤਾ ਸੀ। ਉਹ ਹੁਣ ਉਹਨਾਂ ਨੇ ਕਿਹਦੀ ਫੋਟੋ ਲਾਈ ਹੈ, ਕਿਹਦੀ ਨਹੀਂ ਲਾਈ, ਉਹਦੇ 'ਤੇ ਜਿਹੜਾ ਸਪਸ਼ਟੀਕਰਨ ਹੈ ਜਾਂ ਬਿਆਨ ਹੈ, ਸਫਾਈ ਹੈ, ਉਹ ਸਿੱਧੂ ਸਾਹਿਬ ਹੀ ਦੇ ਸਕਦੇ। ਉਹ ਪਰਸੋਂ ਆਉਣਗੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ।
ਤੁਹਾਡੇ ਵੱਲੋਂ ਸਰ ਆਰਗੇਨਾਈਜ਼ ਕੀਤਾ ਜਾ ਰਿਹਾ ਸਾਰਾ ਕੁਝ ਇਹ, ਪਰ ਤੁਸੀਂ ਇਨਵੀਟੇਸ਼ਨ ਦਿੱਤਾ ਲੋਕਲ ਲੀਡਰਸ਼ਿਪ ਨੂੰ ਕਿਸੇ ਨੂੰ ਸਰ?
ਭਾਈ ਸਾਹਿਬ, ਸਾਡੇ ਕੋਲੇ ਰੈਲੀ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਹੈ। ਰੈਲੀ 'ਚ ਜਿਹੜਾ ਇਨਵੀਟੇਸ਼ਨ ਹੈ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ ਤਮਾਮ ਕਾਂਗਰਸ ਦੇ ਵਰਕਰਾਂ ਨੂੰ, ਤਮਾਮ ਕਾਂਗਰਸ ਦੇ ਲੀਡਰਾਂ ਨੂੰ ਦਿੱਤਾ ਜਾ ਚੁੱਕਿਆ ਹੈ।
ਕੋਈ ਲ- ਰੈਲੀ ਨੂੰ ਲੈ ਕੇ ਕੋਈ ਅ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਲੋਕਲ ਲੀਡਰਸ਼ਿਪ ਨਾਲ?
ਮੇਰੀ ਤਮਾਮ ਕਾਂਗਰਸ ਦੇ ਵਰਕਰਾਂ ਨਾਲ ਗੱਲ ਹੋਈ ਹੈ, ਜਿਹੜੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ, ਮੌਜੂਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਤੰਗ ਨੇ। ਤੁਸੀਂ ਵੇਖਿਆ, ਤੁਸੀਂ ਪੱਤਰਕਾਰ ਭਾਈਚਾਰਾ ਹੋ, ਕਿ ਕਿਸ ਤਰੀਕੇ ਨਾਲ ਆਏ ਦਿਨ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ। ਇੱਕ ਪੰਜਾਬ ਪੁਲਿਸ ਦਾ ਡੀਐਸਪੀ ਆ, ਉਹਦਾ ਕਤਲ ਹੋ ਜਾਂਦਾ। ਆਪ ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਕੁਛ ਦੂਰੀ 'ਤੇ ਹੀ ਤੁਸੀਂ ਤੁਹਾਨੂੰ ਯਾਦ ਹੋਊਗਾ ਵਾਰਦਾਤਾਂ ਸੁਪਰ ਸ਼ਾਈਨ ਵਾਲੀ ਜਿਹੜੀ ਹੋਈ ਹੈ, ਜਿਹਨੇ ਸਾਰੇ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ ਸੀ। ਇਹ ਐਸੀਆਂ ਹਰ ਸ਼ਹਿਰ, ਹਰ ਮੁਹੱਲੇ 'ਚ, ਕਸਬੇ 'ਚ ਵਾਰਦਾਤਾਂ ਹੋ ਰਹੀਆਂ। ਲਾਅ ਐਂਡ ਆਰਡਰ the situation ਹੈ ਜਿਹੜੀ, ਇਹ ਡੇ ਬਾਈ ਡੇ ਵਿਗੜਦੀ ਜਾ ਰਹੀ ਹੈ। ਉਹਨਾਂ ਗੱਲਾਂ ਨੂੰ ਉਜਾਗਰ ਕਰਨ ਵਾਸਤੇ ਔਰ ਜਿਹੜੀਆਂ ਗੱਲਾਂ ਕਰਕੇ ਇਹਨਾਂ ਨੇ ਸਰਕਾਰ ਬਣਾਈ, ਪਿੱਛੇ ਹੜ੍ਹ ਆਏ, ਹੜ੍ਹਾਂ 'ਚ ਵੀ ਝੂਠਾ ਵਾਅਦਾ ਕੀਤਾ ਕਿ ਅਸੀਂ ਜਾਨਵਰਾਂ ਜਿਹੜੇ ਹੈਗੇ ਆ, ਬੱਕਰੀਆਂ ਜਾਂ ਮੱਝਾਂ ਮਰ ਗਈਆਂ, ਉਹਦਾ ਵੀ ਬੀਮਾ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਹੋਰ ਝੂਠੇ ਵਾਅਦੇ ਕੀਤੇ, ਲਾਰੇ ਲਾਏ ਵੀ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਦੇਵਾਂਗੇ। ਇਹ ਤਮਾਮ ਜਿਹੜੀਆਂ ਗੱਲਾਂ ਹੈ, ਜਿਹੜਾ ਪੰਜਾਬ ਦੇ ਲੋਕਾਂ ਨਾਲ ਧਰੋਹ ਕੀਤਾ, ਵਿਸ਼ਵਾਸਘਾਤ ਕੀਤਾ, ਉਹਨੂੰ ਉਜਾਗਰ ਕਰਨ ਵਾਸਤੇ ਤੇ ਕਾਂਗਰਸ ਨੂੰ ਤਕੜਾ ਕਰਨ ਵਾਸਤੇ ਰੈਲੀ ਹੋ ਰਹੀ ਹੈ।
ਨਾਲ ਹੀ ਮਾਲਵਿਕਾ ਸੂਦ ਨੇ ਵੀ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਮੈਨੂੰ ਵੋਟਾਂ ਦੇ ਵਿੱਚ ਹਰਾਉਣ ਵਾਲੇ ਇਹੀ ਲੋਕ ਸਨ ਜੋ ਅੱਜ ਅਲੱਗ ਬੈਠੇ ਹੋਏ ਨੇ।
ਇਹ ਪ੍ਰੈਸ ਕਾਨਫਰੰਸ ਅਸੀਂ ਰੱਖੀ ਹੈ ਕਾਂਗਰਸ ਪਾਰਟੀ ਵੱਲੋਂ ਔਰ ਇੱਥੇ ਕਾਂਗਰਸ ਦੇ ਉਹ ਸਿਪਾਹੀ ਬੈਠੇ ਜਿਹੜੇ ਬਹੁਤ ਟਾਈਮ ਤੋਂ ਕਾਂਗਰਸ ਲਈ ਕੰਮ ਕਰ ਰਹੇ ਹੈ। ਜੇ ਮੈਂ ਗੱਲ ਕਰਾਂ ਮਾਲਤੀ ਆਂਟੀ ਦੀ, ਡਿੰਪਲ ਦੇ ਮਦਰ ਬੈਠੇ ਹੈ, ਗੁਰਬਚਨ ਅੰਕਲ ਬੈਠੇ ਹੈ, ਇੰਦਰਜੀਤ ਅੰਕਲ ਬੈਠੇ ਹੈ ਔਰ ਪਰਮਪਾਲ ਦੇ ਫਾਦਰ ਵੀ ਬੈਠੇ। ਮੈਂ ਮੈਂ ਕਹਿੰਦੀ ਕਿ ਜੇ ਇੱਕੀ ਤਰੀਕ ਨੂੰ ਜੋ ਵੀ ਮੀਟਿੰਗ ਹੋ ਰਹੀ ਹੈ Moga ਦੇ ਵਿੱਚ, ਜ਼ਰੂਰ ਸੁਨੇਹੇ ਲੱਗਣੇ ਚਾਹੀਦੇ ਸੀਗੇ, ਸੀਨੀਅਰਸ ਨੂੰ ਲੱਗਣਾ ਚਾਹੀਦਾ ਸੀਗਾ। ਬੀਇੰਗ ਏ ਹਲਕਾ ਇੰਚਾਰਜ ਜ਼ਰੂਰ ਮੈਨੂੰ ਵੀ ਲੱਗਣਾ ਚਾਹੀਦਾ ਸੀ, ਕਿਉਂਕਿ ਅਸੀਂ ਵੀ ਕਾਂਗਰਸ ਨੂੰ ਉਨਾ ਹੀ ਪਿਆਰ ਕਰਦੇ ਹਾਂ ਜੇ ਕੋਈ ਕਾਂਗਰਸ ਦਾ ਸਿਪਾਹੀ ਜਿੰਨਾ ਕਰਦਾ।
ਮੈਮ, ਉਹ ਕਹਿੰਦੇ ਵੀ ਕਾਂਗਰਸ ਦੇ ਸੰਵਿਧਾਨ 'ਚ ਲਿਖਿਆ ਕਿ ਹਲਕਾ ਇੰਚਾਰਜ ਦੀ ਪੋਸਟ ਹੀ ਨਹੀਂ ਹੁੰਦੀ ਜੀ। ਅੱਜ ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਕੋਈ ਗੱਲ ਨਹੀਂ ਜੀ, ਪੋਸਟ ਨਹੀਂ ਹੁੰਦੀ ਕੋਈ ਗੱਲ ਨਹੀਂ, ਫਿਰ ਵੀ ਇਲੈਕਸ਼ਨ ਲੜੇ ਹੈ ਮੋਗੇ ਤੋਂ, ਚਾਲੀ ਹਜ਼ਾਰ ਵੋਟਾਂ ਪਈਆਂ, ਲੋਕਾਂ ਨੇ ਵਿਸ਼ਵਾਸ ਦਿਖਾਇਆ।
ਮਾਲਵਿਕਾ ਸੂਦ ਕੋ- ਮੋਗੇ ਦੇ ਵਿੱਚ ਬਹੁਤ ਐਕਟਿਵ ਹੈਗੀ ਹੈ, ਆਪਣੀ ਪਾਰਟੀ ਨੂੰ ਲੈ ਕੇ ਲੋਕਾਂ ਦੀ ਹਜੇ ਵੀ ਮਦਦ ਕਰਦੀ ਹੈ। ਮੈਨੂੰ ਲੱਗਦਾ ਜਿਹੜੇ ਲੋਕ ਮੋਗੇ ਦੇ ਨਹੀਂ ਹੈ, ਨਿਹਾਲ ਸਿੰਘ ਵਾਲੇ ਤੋਂ ਹੈ, ਜਿਹੜੇ ਇੱਥੇ ਰਹਿੰਦੇ ਵੀ ਨਹੀਂ ਹੈ, ਉਹ ਕਿਵੇਂ ਕਹਿ ਸਕਦੇ ਹੈ ਕਿ ਉਹ ਮੋਗੇ ਦੇ ਵਿੱਚ ਰਹਿੰਦੇ ਔਰ ਲੋਕਾਂ ਦਾ ਕੰਮ ਕਰਦੇ?
ਰੈਲੀ ਦੇ ਵਿੱਚ ਕੋਈ ਵੀ ਸ਼ਾਮਿਲ ਨਹੀਂ ਹੋਏਗਾ, ਲੋਕਲ ਲੀਡਰਸ਼ਿਪ ਕੀ ਕਹਿੰਦੇ ਨੇ?
ਬਿਲਕੁਲ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ, ਜਿੰਨੇ ਵੀ ਇੱਥੇ ਲੀਡਰਸ ਬੈਠੇ, ਕਿਸੇ ਨੂੰ ਇਨਵੀਟੇਸ਼ਨ ਆਇਆ। ਮੈਂ ਹੁਣੇ ਮਾਲਤੀ ਆਂਟੀ ਨਾਲ ਵੀ ਬੈਠ ਕੇ ਹੀ ਗੱਲ ਕਰ ਰਹੀ ਸੀ ਕਿ ਸ਼ਾਇਦ ਇਹਨਾਂ ਨੂੰ ਆਇਆ ਹੋਵੇ, ਕਿਉਂਕਿ ਬਹੁਤ ਸੀਨੀਅਰ ਹੈ ਇਹ। ਇੰਦਰਜੀਤ ਅੰਕਲ ਬੈਠੇ ਹੈਗੇ ਆ, ਸ਼ਾਇਦ ਪਿੰਡਾਂ ਦੇ ਵਿੱਚ ਸੁਨੇਹਾ ਲੱਗਿਆ ਹੋਵੇ, ਲੇਕਿਨ ਕਿਸੇ ਵੀ ਲੀਡਰ ਨੂੰ, ਕਿਸੇ ਵੀ ਸੀਨੀਅਰ ਨੂੰ ਹਜੇ ਤੱਕ ਕੋਈ ਮੈਸੇਜ ਨਹੀਂ ਆਇਆ।
ਮੈਡਮ, ਉਹ ਕਹਿ ਰਹੇ ਮੈਸੇਜ ਲੱਗਾ ਜੀ, ਸਿੱਧੂ ਸਾਹਿਬ ਵੱਲੋਂ ਲਾਇਆ ਗਿਆ। ਕੀ ਮੈਸੇਜ ਸਿੱਧੂ ਸਾਹਿਬ ਵੱਲੋਂ ਪਹੁੰਚਿਆ ਤੁਹਾਡੇ ਕੋਲ ਜੀ?
ਨਹੀਂ, ਮੈਨੂੰ ਕੋਈ ਮੈਸੇਜ ਨਹੀਂ ਆਇਆ ਜੀ। ਜੇ ਆਇਆ ਹੁੰਦਾ, ਮੇਰੇ ਬਹੁਤ ਸਤਿਕਾਰਯੋਗ ਹੈ, ਮੈਂ ਜ਼ਰੂਰ ਉਸ ਰੈਲੀ ਦਾ ਹਿੱਸਾ ਬਣਦੀ, ਕਿਉਂਕਿ ਕਿਤੇ ਨਾ ਕਿਤੇ ਜੇ ਜਿਹੜੇ ਲੋਕ ਉਹ ਰੈਲੀ ਕਰ ਰਹੇ ਹੈ, ਕਾਂਗਰਸ ਦੇ ਪ੍ਰਤੀ ਉਹਨਾਂ ਦੀ ਕਿੰਨੀ ਕੁ ਇਮਾਨਦਾਰੀ ਹੈ, ਉਹ ਸਭ ਨੂੰ ਪਤਾ। ਜੇ ਮੈਂ ਆਪਣੇ ਇਲੈਕਸ਼ਨਸ ਦੀ ਗੱਲ ਕਰਾਂ, ਮੇਰੇ ਇਲੈਕਸ਼ਨਸ ਦੇ ਵਿੱਚ ਉਹਨਾਂ ਨੇ ਪੂਰਾ ਜੰਮ ਕੇ ਵਿਰੋਧ ਕੀਤਾ, ਦੂਸਰੀ ਪਾਰਟੀਆਂ ਨੂੰ ਇਹਨਾਂ ਨੇ ਵੋਟਾਂ ਪਵਾਈਆਂ, ਔਰ ਮੈਂ ਨਹੀਂ ਕਹਿੰਦੀ ਕਿ ਇਹ ਕਾਂਗਰਸ ਦੇ ਸਿਪਾਹੀ ਹੈ।
ਕਿੰਨਾਂ ਨੇ ਮੁਖਾਲਫਤ ਕੀਤੀ ਮੈਮ, ਕੌਣ ਨੇ ਉਹ?
ਨਵਜੋਤ
ਤੁਹਾਨੂੰ ਸਭ ਨੂੰ ਪਤਾ ਜੀ, ਜਿਨ੍ਹਾਂ ਨੇ ਮੇਨ ਜਿਹੜੇ ਹੈੱਡ ਹੈਗੇ ਆ ਇਸ ਰੈਲੀ ਦੇ, ਉਹਨਾਂ ਨੇ ਪ੍ਰੋਪਰ ਜੰਮ ਕੇ ਕੀਤੀ ਹੈ। ਇੱਥੇ ਸਾਰੇ ਬੈਠੇ ਹੈਗੇ, ਜਿਨ੍ਹਾਂ ਨੂੰ ਐਗਜ਼ੈਕਟ ਫੋਨ ਵੀ ਆਇਆ ਇਲੈਕਸ਼ਨਸ ਦੇ ਟਾਈਮ ਕਿ ਆਪਾਂ ਦੂਜੀ ਪਾਰਟੀਆਂ ਨੂੰ ਪਾਉਣਾ, ਮਾਲਵਿਕਾ ਸੂਦ ਨੂੰ ਨਹੀਂ ਪਾਉਣਾ। ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਜੇ ਸੂਦ ਪਰਿਵਾਰ ਆ ਗਿਆ, ਸ਼ਾਇਦ ਜਿਹੜੀ ਇਮਾਨਦਾਰੀ ਹੈ ਹੋਰ ਵੱਧ ਜੂਗੀ, ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਸ਼ਾਇਦ ਨਹੀਂ ਹੋਊਗੀ।
ਕਹਿ ਸਕਦੇ ਹਾਂ ਕਾਂਗਰਸ ਦੋ ਫਾੜ ਹੋ ਚੁੱਕੀ ਹੈ Moga ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ। Moga ਇੱਥੇ ਬੈਠਾ, ਉਹ ਤਾਂ ਨਿਹਾਲ ਸਿੰਘ ਵਾਲੇ ਤੋਂ ਹੈ ਜੀ, ਮੋਗੇ ਦੇ ਤਾਂ ਹੈ ਹੀ ਨਹੀਂ ਹੈ। ਨਿਹਾਲ ਸਿੰਘ ਵਾਲੇ ਦੇ ਹੈਗੇ, ਉਹ ਉਹਨਾਂ ਨੂੰ ਪਤਾ ਹੋਊਗਾ, ਲੇਕਿਨ Moga ਪੂਰੀ ਇੱਕ ਹੈਗੀ ਹੈ ਕਾਂਗਰਸ।
ਪਰ ਮੈਮ ਮੈਮ
ਰੈਲੀ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਇੱਕ ਪੋਸਟਰ ਆਪਣੇ ਫੇਸਬੁੱਕ ਤੇ ਪਾਇਆ ਸੀ, ਉਹਦੇ ਵਿੱਚ ਤੁਹਾਡੀ ਵੀ ਫੋਟੋ ਸੀਗੀ। ਕੀ ਤੁਹਾਨੂੰ ਉਸ ਬਾਰੇ ਪੁੱਛਿਆ ਸੀਗਾ?
ਹਾਂ, ਨਹੀਂ, ਮੈਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਉਹਦੇ ਵਿੱਚ ਮੇਰੀ ਫੋਟੋ ਸੀ, ਕਿਉਂਕਿ ਸਾਨੂੰ ਕੋਈ ਚੰਡੀਗੜ੍ਹ ਤੋਂ ਸੁਨੇਹਾ ਵੀ ਨਹੀਂ ਲੱਗਿਆ ਕਿ ਇੱਕੀ ਤਰੀਕ ਦੀ ਰੈਲੀ ਹੈ। ਰਾਜਾ ਵੜਿੰਗ ਸਾਡੇ ਬਹੁਤ ਸਤਿਕਾਰਯੋਗ ਹੈ, ਬਾਜਵਾ ਜੀ ਸਾਡੇ ਬਹੁਤ ਸਤਿਕਾਰਯੋਗ ਹੈ, ਈਵਨ ਰੈਲੀ ਦਾ ਉਹਨਾਂ ਨੂੰ ਵੀ ਨਹੀਂ ਸੁਨੇਹਾ ਲੱਗਿਆ ਕਿ ਇੱਕੀ ਤਰੀਕ ਨੂੰ ਮੋਗੇ ਰੈਲੀ ਹੈ।
ਮੈਮ ਇੱਕੀ ਤਰੀਕ ਨੂੰ Moga ਰੈਲੀ ਹੋ ਰਹੀ।
ਉਸ ਫੋਟੋ ਬਾਰੇ ਤੁਸੀਂ ਗੱਲ ਕੀਤੀ ਜੀ ਕਿਸੇ ਨਾਲ, ਜਿਹੜੀ ਤੁਹਾਡੀ ਫੋਟੋ ਲੱਗੀ ਸੀ ਪੋਸਟਰ ਤੇ?
ਬਿਲਕੁਲ, ਮੈਂ ਅਖਬਾਰ ਦੇ ਵਿੱਚ ਬਿਆਨ ਦਿੱਤਾ ਕਿ ਮੇਰੇ ਤੋਂ ਬਿਨਾਂ ਪੁੱਛੇ ਜਿਹੜੀ ਹੈ ਮੇਰੀ ਫੋਟੋ ਯੂਜ਼ ਕੀਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਾਂਗਰਸ ਦੇ ਵਰਕਰਸ ਹੈਗੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਗਲਤ ਸੁਨੇਹਾ ਲੱਗ ਰਿਹਾ ਸੀਗਾ ਕਿ ਮਾਲਵਿਕਾ ਸੂਦ ਵੀ ਇਸ ਰੈਲੀ ਦੇ ਵਿੱਚ ਉਹਨਾਂ ਦੇ ਨਾਲ ਹੈਗੀ ਹੈ। ਲੇਕਿਨ ਜਦ ਉਹਨਾਂ ਦੇ ਲੀਡਰ ਨੂੰ ਨਹੀਂ ਇੱਥੇ ਬੁਲਾਇਆ ਗਿਆ, ਸਾਡੇ ਸੀਨੀਅਰ ਲੀਡਰਸ਼ਿਪ ਨੂੰ ਨਹੀਂ ਇੱਥੇ ਬੁਲਾਇਆ ਗਿਆ, ਲੋਕਾਂ ਨੂੰ ਬਿਲਕੁਲ ਵੀ ਝੂਠ ਨਹੀਂ ਬੋਲਣਾ ਚਾਹੀਦਾ।
ਮੈਮ, ਕੀ ਤੁਹਾਨੂੰ ਲੱਗਦਾ ਹੈ?
ਕੀ ਸਮਝਦੇ ਹੋ, ਉਹਨਾਂ ਦਾ ਕਹਿਣਾ ਕਿ ਕਾਂਗਰਸ ਦੀ ਰੈਲੀ ਹੈ, ਕਾਂਗਰਸ ਦੇ ਬੈਨਰ ਥੱਲੇ ਹੀ ਹੋ ਰਹੀ ਹੈ, ਤੁਸੀਂ ਕਹਿੰਦੇ ਹੋ ਕਾਂਗਰਸ ਸਾਰੀ ਇੱਥੇ ਬੈਠੀ ਹੈ, ਕੀ ਲੱਗ ਰਿਹਾ ਕਿ ਦੋ ਫਾੜ ਹੈ ਫਿਰ ਕਾਂਗਰਸ?
ਨਹੀਂ, ਐਸਾ ਕੁਛ ਨਹੀਂ ਹੈ ਜੀ। ਕਾਂਗਰਸ ਦੇ ਵਰਕਰਸ ਤਾਂ ਦੇਖੋ ਹਿੱਲ ਹੀ ਨਹੀਂ ਰਹੇ। ਪਿੰਡਾਂ ਦੇ ਵਿੱਚ ਜਦ ਸੁਨੇਹੇ ਲੱਗਦੇ ਹੈ ਤਾਂ ਕਾਂਗਰਸ ਦੇ ਵਰਕਰਸ ਨਹੀਂ ਆਉਂਦੇ। ਆਪਾਂ ਦੂਸਰੀ ਪਾਰਟੀਜ਼ ਦੇ ਲੋਕਾਂ ਨੂੰ ਕਰਦੇ ਹਾਂ ਕਿ ਵੀ ਤੁਸੀਂ ਸਾਡੀ ਬੱਸ ਭਰ ਦਿਓ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਇਕੱਠ ਦਿਖੇ। ਮੈਨੂੰ ਲੱਗਦਾ ਜਿਹੜਾ ਕਾਂਗਰਸ ਅਸਲੀ ਸਿਪਾਹੀ ਹੈ, ਜਿੰਨੀ ਦੇਰ ਉੱਪਰੋਂ ਪ੍ਰਧਾਨ ਜੀ ਵੱਲੋਂ ਉਹਨਾਂ ਨੂੰ ਨਿਰਦੇਸ਼ ਨਹੀਂ ਆਊਗਾ, ਕੋਈ ਵੀ ਨਹੀਂ ਜਾਊਗਾ।
ਮੈਮ, ਤੁਹਾਨੂੰ ਅੱਜ ਜਿਹੜੀ ਪੀਸੀ ਹੋਈ ਸੀ ਉੱਥੇ ਇਨਵਾਈਟ ਕੀਤਾ ਗਿਆ ਸੀਗਾ ਜੀ?
ਨਹੀਂ, ਮੈਨੂੰ ਕੋਈ ਸੁਨੇਹਾ ਨਹੀਂ ਲੱਗਿਆ। ਜੇ ਉਹਨਾਂ ਨੇ ਕੀਤਾ ਹੁੰਦਾ, ਮੈਂ ਵੀ ਉਹਨਾਂ ਨੂੰ ਜੁਆਇਨ ਕਰ ਲੈਂਦੀ। ਫਿਰ ਤੁਹਾਨੂੰ ਸਾਰਿਆਂ ਨੂੰ ਮੈਂ ਕਿਉਂ ਤਕਲੀਫ ਦੇਣੀ ਸੀ ਇੱਥੇ ਦੁਆਰ ਤੋਂ ਬੁਲਾਉਣ ਦੀ।
ਕਿਸੇ ਵੀ ਲੀਡਰਸ਼ਿਪ ਨੂੰ ਇਨਵੀਟੇਸ਼ਨ ਆਇਆ ਜੀ ਰੈਲੀ ਦਾ?
ਨਹੀਂ, ਮੈਨੂੰ ਇੱਥੇ ਬੈਠੇ ਆ, ਤੁਸੀਂ ਪੁੱਛ ਸਕਦੇ ਹੋ ਕਿਸੇ।
ਜ਼ਿਲ੍ਹਾ ਪ੍ਰਧਾਨ ਜਿਹੜੇ ਕਾਕਾ ਲੋਹਗੜ੍ਹ ਜੀ ਨੇ, ਉਹਨਾਂ ਨੂੰ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਉਹ ਨਹੀਂ ਆਏ ਅੱਜ।
ਉਹ ਨਹੀਂ ਪ੍ਰੈਸ ਕਾਨਫਰੰਸ?
ਕਾਕਾ ਲੋਹਗੜ੍ਹ ਜੀ ਕੋਸ਼ਿਸ਼ ਕਰ ਰਹੇ, ਰਸਤੇ ਵਿੱਚ ਹੀ ਹੈਗੇ। ਐਕਚੁਅਲੀ ਬਿਮਾਰ ਚੱਲ ਰਿਹਾ, ਉਹਨਾਂ ਦਾ ਗਲਾ ਕਾਫੀ ਖਰਾਬ ਹੈ, ਉਹ ਲੁਧਿਆਣੇ ਹੈ। ਉਹਨਾਂ ਨੇ ਕਿਹਾ ਉਹ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦ ਸਾਨੂੰ ਜੁਆਇਨ ਕਰ ਪਾਉਣ।
ਇਹ ਜਿਹੜੀ ਰੈਲੀ ਹੈ ਮੈਮ, ਇਹ ਇਕੱਲੇ ਜ਼ਿਲ੍ਹੇ ਦੀ ਹੋ ਰਹੀ ਜਾਂ ਤੁ- ਤੁਸੀਂ ਸਮਝਦੇ ਹੋ ਕਿ ਨਿਹਾਲ ਸਿੰਘ ਵਾਲਾ ਹਲਕੇ ਦੀ ਹੋ ਰਹੀ ਹੈ?
ਰੈਲੀ ਨੂੰ ਲੈ ਕੇ ਲੋਕਲ ਲੀਡਰ
ਦੇਖੋ ਜੀ, ਮੇਨ ਜਿਹੜੇ ਹੈਗੇ ਬੰਦੇ ਉਹ ਤਾਂ ਨਿਹਾਲ ਸਿੰਘ ਵਾਲੇ ਤੋਂ ਹੈ। ਹੁਣ ਇਸ ਜਿਹੜੀ ਮੀਟਿੰਗ ਹੈ ਜਾਂ ਰੈਲੀ ਹੈ, ਉਹਦਾ ਕੁਛ ਪਤਾ ਨਹੀਂ ਹੈ, ਲੇਕਿਨ ਜ਼ਿਆਦਾਤਰ ਮੈਨੂੰ ਲੱਗਦਾ ਜੇ ਲੋਕ ਆਏ ਵੀ ਨਿਹਾਲ ਸਿੰਘ ਤੋਂ ਹੀ ਆਵਾਂਗੇ, ਕਿਉਂਕਿ ਮੋਗੇ ਦੇ ਲੋਕ ਬਹੁਤ ਸਮਝਦਾਰ ਹੈ।
ਮੈਡਮ
ਅੱਜ ਕੱਲ੍ਹ ਲੋਕ ਸਮਝਦਾਰ ਹੈ, ਜੋ ਉਹਨਾਂ ਦੇ ਨਾਲ ਸੁੱਖ ਦੁੱਖ 'ਚ ਖੜ੍ਹਦਾ, ਲੋਕ ਉਹਦੇ ਨਾਲ ਹੀ ਚੱਲਦੇ ਹੈ।
ਮੈਡਮ ਉਹ ਕਹਿੰਦੇ ਕਿ ਕਾਂਗਰਸ ਨੂੰ ਪਿਆਰ ਕਰਨ ਵਾਲਿਆਂ ਦੀ ਇਹ ਰੈਲੀ ਹੈ, ਜੇ ਕਾਂਗਰਸ ਨਾਲ ਜਿਹਨੂੰ ਪਿਆਰ ਹੋਊਗਾ ਉਸ ਰੈਲੀ 'ਤੇ ਪਹੁੰਚ ਜਾਣਗੇ।
ਬਿਲਕੁਲ, ਕਾਂਗਰਸ ਨੂੰ ਜਿਹੜੇ ਪਿਆਰ ਕਰਦੇ ਆ ਉਹ ਜ਼ਰੂਰ ਕਾਂਗਰਸ ਨਾਲ ਖੜ੍ਹੇ, ਲੇਕਿਨ ਜਿਹੜੇ ਕਾਂਗਰਸ ਨੂੰ ਇਲੈਕਸ਼ਨਾਂ ਦੇ ਟਾਈਮ 'ਤੇ ਵੋਟਾਂ ਨਹੀਂ ਪਵਾਉਂਦੇ, ਜਿਹੜੇ ਪੂਰੀ ਬਰਖਲਾਫੀਅਤ ਕਰਦੇ ਹੈ, ਮੈਨੂੰ ਲੱਗਦਾ ਕਿ ਲੋਕ ਉਹਨਾਂ ਨਾਲ ਕਦੀ ਵੀ ਨਹੀਂ ਚੱਲਣਗੇ।
ਕੀ ਲੱਗਦਾ ਤੁਹਾਨੂੰ?
ਕੀ ਲੱਗ ਨਹੀਂ ਰਿਹਾ ਇਸ ਚੀਜ਼ ਦਾ ਕਾਂਗਰਸ ਨੂੰ ਨੁ- ਨੁਕਸਾਨ ਹੋਏਗਾ?
ਮੈਨੂੰ ਲੱਗਦਾ ਕਿ ਅਨੁਸ਼ਾਸਨ ਦੀ ਜ਼ਰੂਰਤ ਹੈਗੀ। ਹਾਈ ਕਮਾਂਡ ਜ਼ਰੂਰ ਐਕਸ਼ਨ ਲਊਗੀ ਜਿਹੜੇ ਇਸ ਤਰ੍ਹਾਂ ਦੇ ਡਿਵੀਜ਼ਨ ਕਰ ਰਹੀ ਹੈ ਕਾਂਗਰਸ ਦੇ ਵਿੱਚ, ਇਸ ਤਰ੍ਹਾਂ ਦੀ ਕਨਫਿਊਜ਼ਨ ਕ੍ਰੀਏਟ ਕਰ ਰਹੀ ਹੈ ਕਾਂਗਰਸ ਦੇ ਵਿੱਚ। ਟਾਈਮ ਆ ਗਿਆ ਕਿ ਹੁਣ ਡਿਸਪਲਿਨ ਦੇ ਵਿੱਚ ਹਰ ਕਿਸੇ ਨੂੰ ਆਉਣਾ ਪਊਗਾ। ਜਿਹੜਾ ਗਲਤ ਸਟੈਪ ਲੈਂਦਾ ਹੈ ਕੁਛ ਵੀ, ਜੇ ਕੋਈ ਅੱਛਾ ਕਿਸੇ ਨੂੰ ਜੇ ਮਿਲਦਾ ਪ੍ਰਧਾਨ, ਜੇ ਉਹਦੇ ਅਗੇਂਸਟ ਕੋਈ ਵੀ ਵਰਕਿੰਗ ਹੁੰਦੀ ਹੈ, ਹਾਈ ਕਮਾਂਡ ਜ਼ਰੂਰ ਉਹਨਾਂ ਦੇ ਅਗੇਂਸਟ ਐਕਸ਼ਨ ਲਊਗੀ।
ਕਾਰਵਾਈ ਕਿਸ ਤੇ ਹੋਣੀ ਚਾਹੀਦੀ ਹੈ ਮੈਮ, ਨਵਜੋਤ ਸਿੰਘ ਸਿੱਧੂ ਹੋਰਾਂ ਤੇ ਜਾਂ ਜੋ ਰੈਲੀ ਕਰਵਾ ਰਹੇ ਆ?
ਦੇਖੋ, ਮੈਂ ਇਸ ਬਾਰੇ ਕੁਛ ਨਹੀਂ ਕਹੂੰਗੀ ਕਿਉਂਕਿ ਇਹ ਹਾਈ ਕਮਾਂਡ ਦਾ ਫੈਸਲਾ ਹੈ। ਸਿੱਧੂ ਸਾਹਿਬ ਬਹੁਤ ਸਤਿਕਾਰਯੋਗ ਹੈ, ਉਹਨਾਂ ਨੇ ਮੈਨੂੰ ਆ ਕੇ ਘਰੇ ਟਿਕਟ ਦਿੱਤੀ, I really respect ਹਿਮ। ਲੇਕਿਨ ਜਿਨ੍ਹਾਂ ਨੇ ਰੈਲੀ ਰੱਖੀ ਹੈ, ਮੈਂ ਜ਼ਰੂਰ ਉਹਨਾਂ ਬਾਰੇ ਕਹੂੰਗੀ ਕਿ ਉਹ ਆਪਣੇ ਆਪ ਨੂੰ ਕਾਂਗਰਸ ਦਾ ਦੇ ਦਾ ਕਹਿੰਦੇ ਆ, ਲੇਕਿਨ ਉਹ ਕਾਂਗਰਸੀ ਬਿਲਕੁਲ ਵੀ ਨਹੀਂ ਹੈ।
ਤੁਹਾਡੀ ਹਾਈ ਕਮਾਂਡ ਨਾਲ ਕੋਈ ਗੱਲ ਹੋਈ ਇਸ ਰੈਲੀ ਨੂੰ ਲੈ ਕੇ?
ਬਿਲਕੁਲ, ਹਾਈ ਕਮਾਂਡ ਐਕਸ਼ਨ ਲੈ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਉਹ ਜਲਦੀ ਤੋਂ ਜਲਦੀ ਅੱਛੇ ਸਟੈਪਸ ਲੈ ਸਕਣ। ਲੇਕਿਨ ਮੈਂ ਇਹੀ ਕਹੂੰਗੀ ਆਪਣੇ ਵਰਕਰਸ ਨੂੰ ਕਿ ਉਹ ਕਨਫਿਊਜ਼ ਬਿਲਕੁਲ ਨਾ ਹੋਣ, ਕਿਉਂਕਿ ਜਿਹੜੀ ਇਹ ਰੈਲੀ ਹੈਗੀ ਹੈ ਕਾਂਗਰਸ ਦਾ ਨਾਮ ਲੈ ਕੇ ਰੱਖ ਰਹੇ, ਕਿਉਂਕਿ ਜਿਹੜੇ ਆਰਗੇਨਾਈਜ਼ਰਸ ਹੈਗੇ ਉਹ ਖੁਦ ਹੀ ਕਾਂਗਰਸੀ ਨਹੀਂ ਹੈ।
ਉੱਥੇ ਉਹਨਾਂ ਦਾ ਕਹਿਣਾ ਹੈ ਜਿਹੜੇ ਕਾਂਗਰਸੀ ਸਰਪੰਚ ਉਹਨਾਂ ਨਾਲ ਜੁੜੇ ਹੋਏ ਹੈਗੇ ਔਰ ਉੱਥੇ ਪਹੁੰਚ ਰਹੇ ਰੈਲੀ ਦੇ ਵਿੱਚ।
ਕਾਂਗਰਸ ਨਹੀਂ ਹੈ।
ਮੈਮ, ਸਿੱਧੂ ਸਾਹਿਬ ਦੀ ਰੈਲੀ ਹੈ ਕਿ ਕਾਂਗਰਸ ਦੀ ਹੈ ਜੀ?
ਤੁਸੀਂ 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 ਕਹਿ ਰਹੇ ਹੋ ਵੀ ਕਾਂਗਰਸ ਹੀ ਨਹੀਂ ਹੈ ਜਿਨ੍ਹਾਂ ਨੇ ਰੈਲੀ ਰੱਖੀ ਹੈ, ਕੀ ਕਹੋਗੇ?
ਸਿੱਧੂ ਸਾਹਿਬ ਦੀ ਰੈਲੀ ਕਿ ਕਾਂਗਰਸ ਦੀ ਰੈਲੀ ਹੈ?
ਦੇਖੋ ਜੀ, ਇਹ ਤਾਂ ਤੁਸੀਂ ਹਾਈ ਕਮਾਂਡ ਨੂੰ ਪੁੱਛੋ ਕਿ ਰੈਲੀ ਕਿਹਦੀ ਹੈ, ਲੇਕਿਨ ਮੈਨੂੰ ਨਹੀਂ ਲੱਗਦਾ ਜੇ ਸਿੱਧੂ ਸਾਹਿਬ ਦੀ ਹੁੰਦੀ ਰੈਲੀ ਤਾਂ ਜ਼ਰੂਰ ਸਾਨੂੰ ਸਾਰਿਆਂ ਨੂੰ ਸੁਨੇਹਾ ਲੱਗਦਾ। ਰੈਲੀ ਪਤਾ ਨਹੀਂ ਕਿਸੇ ਇੱਕ ਇੰਡੀਵਿਜੂਅਲ ਪਰਸਨ ਨੇ ਆਪਣੇ ਲਈ ਰੱਖੀ ਹੋਈ ਹੈ।
ਨਹੀਂ ਨਹੀਂ।
ਤੇ ਫਿਰ ਮੈਮ, ਸਿੱਧੂ ਸਾਹਿਬ ਵੱਲੋਂ ਤੁਹਾਨੂੰ ਇਨਵੀਟੇਸ਼ਨ ਤਾਂ ਆਉਣਾ ਚਾਹੀਦਾ ਸੀ ਨਹੀਂ ਜਾਂ ਸਿੱਧੂ ਸਾਹਿਬ ਇੱਥੇ ਆ ਰਹੇ ਨੇ ਜੀ?
ਫਿਲਹਾਲ ਤਾਂ ਹਜੇ ਆਇਆ ਨਹੀਂ ਔਰ ਦੇਖੋ, ਕੁਛ ਪਤਾ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਜ਼ਰੂਰ ਰੋਕਣੀਆਂ ਚਾਹੀਦੀਆਂ ਤਾਂ ਕਿ ਪ੍ਰੋਬਲਮ ਨਾ ਆਵੇ। ਔਰ ਮੈਨੂੰ ਯਕੀਨ ਹੈ ਹਾਈ ਕਮਾਂਡ 'ਤੇ ਕਿ ਜਿਹੜੇ ਇਸ ਤਰ੍ਹਾਂ ਦੇ ਡਿਵੀਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੀ ਪਾਰਟੀ ਦੇ ਲਈ, ਉਹਨਾਂ ਦੇ ਅਗੇਂਸਟ ਜ਼ਰੂਰ ਸਟੈਪ ਚੱਕਿਆ
ਰੈਲੀ
ਰੈਲੀ ਨੂੰ ਲੈ
ਜਾਊਗਾ।
ਸ਼ਾਮ ਤੱਕ ਜੇ ਸ਼ਾਮ ਤੱਕ ਸ਼ਾਮ ਤੱਕ ਮੈਸੇਜ ਆਉਂਦਾ, ਸਿੱਧੂ ਸਾਹਿਬ ਵੱਲੋਂ
ਕੇ ਤੁਹਾਡਾ ਕੀ ਰੁਖ ਰਹੇਗਾ ਜੀ?
ਜੇ ਮੈਸੇਜ ਆਉਂਦਾ ਫਿਰ ਤੁਸੀਂ ਜਾਓਗੇ?
ਇਨਵੀਟੇਸ਼ਨ ਆਉਂਦਾ, ਜਾਓਗੇ ਮੈਮ?
ਹਾਂਜੀ,
ਸ਼ਾਮ ਤੱਕ ਕੋਈ ਮੈਸੇਜ ਆਉਂਦਾ,
ਜੇ ਮੈਸੇਜ ਆਉਂਦਾ
ਨਹੀਂ,
ਕੋਈ ਇਨਵੀਟੇਸ਼ਨ?
ਵੱਲੋਂ ਸਿੱਧੂ ਸਾਹਿਬ ਦਾ, ਫਿਰ ਤੁਸੀਂ ਜਾਓਗੇ?
ਇੱਕ ਜਣਾ ਬੋਲੋ ਯਾਰ।
ਮੈਂ ਨਹੀਂ ਜਾਊਂਗੀ ਕਿਉਂਕਿ ਜਿਹਨੇ ਰੱਖੀ ਹੈ ਉਹ ਕਾਂਗਰਸ ਦਾ ਸਿਪਾਹੀ ਨਹੀਂ ਹੈ। ਉਹ ਮੇਰੇ ਇਲੈਕਸ਼ਨ 'ਚ ਉਹਨੇ ਦੱਬ ਕੇ ਮੇਰੀ ਵਿਰੋਧਤਾ ਕੀਤੀ ਹੈ, ਪੂਰੀ ਦੂਸਰੀ ਪਾਰਟੀ 'ਚ ਉਹਨਾਂ ਨੇ ਵੋਟ ਪਾਈ ਹੈ। ਜਿੰਨੀ ਦੇਰ ਉਹ ਮੋਢੀ ਰਹੂਗਾ, ਮੈਂ ਇਸ ਜੁਆਇਨ ਬਿਲਕੁਲ ਵੀ ਨਹੀਂ ਕਰੂੰਗੀ ਮੀਟਿੰਗ।
ਤੁਹਾਡਾ ਰੈਲੀ ਨੂੰ ਲੈ ਕੇ ਕੀ ਰੁਖ ਰਹੇਗਾ ਜੀ ਤੇ ਵਰਕਰਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਵਰਕਰਾਂ ਨੂੰ ਆਲਰੇਡੀ ਅਪੀਲਡ ਹੈ ਜੀ, ਲੋਕ ਬਿਲਕੁਲ ਵੀ ਨਹੀਂ ਜੁੜ ਰਹੇ। ਕਿਤੇ ਨਾ ਕਿਤੇ ਲੋਕਾਂ ਦੇ ਘਰੇ ਜਾ ਕੇ ਉਹਨਾਂ ਦੀਆਂ ਮਿੰਨਤਾਂ ਕੱਢ ਰਹੇ ਹੈ। ਬਹੁਤ ਸਾਰੇ ਇੱਥੇ ਲੋਕ ਬੈਠੇ ਜਿਨ੍ਹਾਂ ਦੇ ਘਰਾਂ ਦੇ ਬਾਹਰ ਖੜ੍ਹ ਕੇ ਉਹ ਕਹਿ ਰਹੇ ਅਸੀਂ ਚਾਹ ਪੀਣੀ ਹੈ, ਚਾਹ ਸਾਰੇ ਪਿਆਉਂਦੇ, ਲੇਕਿਨ ਆਪਣੇ ਜਿਹੜੇ ਲੋਕ ਹੈਗੇ ਉਹ ਬਿਲਕੁਲ ਵੀ ਨਹੀਂ ਭੇਜਾਂਗੇ।
ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ।